ਖਬਰ ਲੈਂਦੇ ਹਾਂ ਮਾਨਸਾ ਤੋਂ। ਜ਼ਿਲ੍ਹਾ ਮਾਨਸਾ ਦੇ ਕਸਬਾ ਭੀਖੀ ਦੇ ਨਗਰ ਪੰਚਾਇਤ ਚੋਣਾਂ ਜਿੱਤਣ ਤੋਂ ਬਾਅਦ ਉਮੀਦਵਾਰਾਂ ਦੇ ਵੱਲੋਂ ਧੰਨਵਾਦੀ ਦੌਰਾ ਸ਼ੁਰੂ ਕੀਤਾ ਗਿਆ। ਇਸੇ ਲੜੀ ਦੇ ਤਹਿਤ ਅੱਜ ਕਸਬਾ ਭੀਖੀ ਦੇ ਵਾਰਡ ਨੰਬਰ ਛੇ ਤੋਂ ਜੇਤੂ ਉਮੀਦਵਾਰ ਰਾਮ ਸਿੰਘ ਰਾਮਾ ਨੇ ਆਪਣੇ ਵਾਰਡ ਦਾ ਧੰਨਵਾਦੀ ਦੌਰਾ ਕੀਤਾ। ਇਸ ਦੌਰਾਨ ਉਹਨਾਂ ਦੇ ਨਾਲ ਵਾਰਡ ਦੇ ਸਮੂਹ ਵਾਸੀਆਂ ਨੇ ਵੱਡੀ ਗਿਣਤੀ ਵਿੱਚ ਸ਼ਾਮਿਲ ਹੋ ਕੇ ਉਮੀਦਵਾਰ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਹਿੱਸਾ ਪਾਇਆ ਅਤੇ ਉਹਨਾਂ ਨੂੰ ਵਧਾਈ ਦਿੱਤੀ। ਇਸ ਦੌਰਾਨ ਉਹਨਾਂ ਨੇ ਘਰ ਘਰ ਜਾ ਕੇ ਆਪਣੀ ਖੁਸ਼ੀ ਨੂੰ ਵੀ ਜ਼ਾਹਿਰ ਕੀਤਾ। ਇਸ ਮੌਕੇ ਤੇ ਵਾਰਡ ਦੀ ਗੁਣਵੰਤ ਕੌਰ ਚਹਿਲ ਅਤੇ ਰਾਮ ਸਿੰਘ ਰਾਮਾ ਜੇਤੂ ਉਮੀਦਵਾਰ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਵਾਰਡ ਨੰਬਰ ਛੇ ਦਾ ਧੰਨਵਾਦੀ ਦੌਰਾ ਕੀਤਾ। ਵਾਰਡ ਨੰਬਰ ਛੇ ਵਾਸੀਆਂ ਅਤੇ ਨਗਰ ਪੰਚਾਇਤ ਭਿੱਖੀ ਦੇ ਕੀ ਵਿਕਾਸ ਕਾਰਜ ਕਰੋਗੇ?
ਮੇਰੇ ਨਾਲ ਬਹੁਤ ਵਧੀਆ ਸਹਿਯੋਗ ਦਿੱਤਾ ਵਾਰਡ ਵਾਰਡ ਵਾਸੀਆਂ ਨੇ। ਮੈਂ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦੀ ਦੌਰਾ ਕੀਤਾ ਸਾਰਾ ਮੇਰਾ ਵਾਰਡ ਮੇਰੇ ਨਾਲ ਜਿਹੜਾ ਨਿਭਾਇਆ ਸਾਰਿਆਂ ਨੇ। ਅਤੇ ਜਿਹੜਾ ਹੈਗਾ ਵਿਕਾਸ ਦਾ ਹੀ ਮੁੱਦਾ ਹੈਗਾ, ਉਹ ਤਾਂ ਪਹਿਲ ਦੇ ਆਧਾਰ 'ਤੇ ਤਾਂ ਆਪਣਾ ਜਿਹੜਾ ਹੋਸਪਿਟਲ ਹੈ ਜੀ, ਉਹ ਆਪਣੇ ਛੇ ਨੰਬਰ ਵਾਰਡ ਦੇ ਵਿੱਚ ਹੀ ਆਉਂਦਾ ਹੈਗਾ। ਸਭ ਤੋਂ ਵੱਡਾ ਤਾਂ ਉਹਦੇ ਵਿੱਚ ਕੋਈ ਡਾਕਟਰ ਨਹੀਂ ਹੈਗਾ ਜੀ ਉੱਥੇ। ਉਹਦੀ ਬਿਲਡਿੰਗ ਵਾਲੀ ਹੈ ਜਿਹੜੀ, ਉਹ ਵੀ ਖਸਤਾ ਜੀ, ਉਹਦੀ ਹਾਲਤ ਹੈ ਜਿਹੜੀ, ਉਹ ਵੀ ਆਪਾਂ ਨੇ ਪਹਿਲ ਦੇ ਆਧਾਰ 'ਤੇ ਕਰਨੀ ਹੈ ਜੀ। ਬਾਕੀ ਪੰਜ ਚਾਰ ਗਲੀਆਂ ਨਾਲੀਆਂ ਹੈਗੀਆਂ, ਗਲੀਆਂ ਹੈਗੀਆਂ ਨੇ ਜਿਹੜੀਆਂ ਨਹਿਰ ਵਾਲੇ ਪਾਸੇ, ਉਹ ਨ ਉਹ ਬਣਾਉਣੀਆਂ ਨੇ।
ਇਹ 'ਚ ਰਾਮ ਸਿੰਘ ਰਾਮਾ ਨੇ ਧੰਨਵਾਦੀ ਦੌਰਾ ਕੀਤਾ, ਕੀ ਕਹੋਗੇ ਇਹਦੇ ਬਾਰੇ?
ਮਾਣਯੋਗ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਗਰ ਪੰਚਾਇਤੀ ਚੋਣਾਂ ਕਰਵਾਈਆਂ ਗਈਆਂ, ਜਿਸ ਵਿੱਚ ਭੀਖੀ ਕਸਬੇ ਦੇ ਵਾਰਡ ਨੰਬਰ ਛੇ ਦੇ ਸਰਦਾਰ ਰਾਮ ਸਿੰਘ ਨੇ ਚੋਣ ਚੋਣ ਜਿੱਤ ਪ੍ਰਾਪਤ ਕੀਤੀ। ਅੱਜ ਉਹਨਾਂ ਨੇ ਆਪਣੇ ਵਾਰਡ ਨੰਬਰ ਛੇ ਦਾ ਧੰਨਵਾਦੀ ਦੌਰਾ ਰੱਖਿਆ, ਜਿਸ ਵਿੱਚ ਲੋਕਾਂ ਨੇ ਉਹਨਾਂ ਨੂੰ ਬਹੁਤ ਹੀ ਸਤਿਕਾਰ ਮਾਣ ਬਖਸ਼ਿਆ ਅਤੇ ਨਾਲ ਹੀ ਲੋਕਾਂ ਨੇ ਆਪਣੀਆਂ ਵਾਰਡ ਦੀਆਂ ਮੁਸ਼ਕਲਾਂ ਪ੍ਰਤੀ ਜਾਣੂ ਕਰਵਾਇਆ, ਜਿਸ ਤਹਿਤ ਰਾਮ ਸਿੰਘ ਨੇ ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਪੂਰਾ ਭਰੋਸਾ ਦਿੱਤਾ। ਧੰਨਵਾਦ।
Aone Punjabi Tv ਲਈ ਭਿੱਖੀ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ। ਖਬਰ ਲੈਂਦੇ ਹਾਂ ਮਾਨਸਾ ਤੋਂ। ਜ਼ਿਲ੍ਹਾ ਮਾਨਸਾ ਦੇ ਕਸਬਾ ਭੀਖੀ ਦੇ ਨਗਰ ਪੰਚਾਇਤ ਚੋਣਾਂ ਜਿੱਤਣ ਤੋਂ ਬਾਅਦ ਉਮੀਦਵਾਰਾਂ ਦੇ ਵੱਲੋਂ ਧੰਨਵਾਦੀ ਦੌਰਾ ਸ਼ੁਰੂ ਕੀਤਾ ਗਿਆ। ਇਸੇ ਲੜੀ ਦੇ ਤਹਿਤ ਅੱਜ ਕਸਬਾ ਭੀਖੀ ਦੇ ਵਾਰਡ ਨੰਬਰ ਛੇ ਤੋਂ ਜੇਤੂ ਉਮੀਦਵਾਰ ਰਾਮ ਸਿੰਘ ਰਾਮਾ ਨੇ ਆਪਣੇ ਵਾਰਡ ਦਾ ਧੰਨਵਾਦੀ ਦੌਰਾ ਕੀਤਾ। ਇਸ ਦੌਰਾਨ ਉਹਨਾਂ ਦੇ ਨਾਲ ਵਾਰਡ ਦੇ ਸਮੂਹ ਵਾਸੀਆਂ ਨੇ ਵੱਡੀ ਗਿਣਤੀ ਵਿੱਚ ਸ਼ਾਮਿਲ ਹੋ ਕੇ ਉਮੀਦਵਾਰ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਹਿੱਸਾ ਪਾਇਆ ਅਤੇ ਉਹਨਾਂ ਨੂੰ ਵਧਾਈ ਦਿੱਤੀ। ਇਸ ਦੌਰਾਨ ਉਹਨਾਂ ਨੇ ਘਰ ਘਰ ਜਾ ਕੇ ਆਪਣੀ ਖੁਸ਼ੀ ਨੂੰ ਵੀ ਜ਼ਾਹਿਰ ਕੀਤਾ। ਇਸ ਮੌਕੇ ਤੇ ਵਾਰਡ ਦੀ ਗੁਣਵੰਤ ਕੌਰ ਚਹਿਲ ਅਤੇ ਰਾਮ ਸਿੰਘ ਰਾਮਾ ਜੇਤੂ ਉਮੀਦਵਾਰ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਵਾਰਡ ਨੰਬਰ ਛੇ ਦਾ ਧੰਨਵਾਦੀ ਦੌਰਾ ਕੀਤਾ। ਵਾਰਡ ਨੰਬਰ ਛੇ ਵਾਸੀਆਂ ਅਤੇ ਨਗਰ ਪੰਚਾਇਤ ਭਿੱਖੀ ਦੇ ਕੀ ਵਿਕਾਸ ਕਾਰਜ ਕਰੋਗੇ?
ਮੇਰੇ ਨਾਲ ਬਹੁਤ ਵਧੀਆ ਸਹਿਯੋਗ ਦਿੱਤਾ ਵਾਰਡ ਵਾਰਡ ਵਾਸੀਆਂ ਨੇ। ਮੈਂ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦੀ ਦੌਰਾ ਕੀਤਾ ਸਾਰਾ, ਮੇਰਾ ਵਾਰਡ ਮੇਰੇ ਨਾਲ ਗੇੜਾ ਲਵਾਇਆ ਸਾਰਿਆਂ ਨੇ। ਅਤੇ ਜਿਹੜਾ ਹੈਗਾ ਵਿਕਾਸ ਦਾ ਹੀ ਮੁੱਦਾ ਹੈਗਾ, ਉਹ ਤਾਂ ਪਹਿਲ ਦੇ ਆਧਾਰ 'ਤੇ ਤਾਂ ਆਪਣਾ ਜਿਹੜਾ ਹੋਸਪਿਟਲ ਹੈ ਜੀ, ਉਹ ਆਪਣੇ ਛੇ ਨੰਬਰ ਵਾਰਡ ਦੇ ਵਿੱਚ ਹੀ ਆਉਂਦਾ ਹੈਗਾ। ਸਭ ਤੋਂ ਵੱਡਾ ਤਾਂ ਉਹਦੇ ਵਿੱਚ ਕੋਈ ਡਾਕਟਰ ਨਹੀਂ ਹੈਗਾ ਜੀ ਉੱਥੇ। ਉਹਦੀ ਬਿਲਡਿੰਗ ਵਾਲੀ ਹੈ ਜਿਹੜੀ, ਉਹ ਵੀ ਖਸਤਾ ਜੀ, ਉਹਦੀ ਹਾਲਤ ਹੈ ਜਿਹੜੀ, ਉਹ ਵੀ ਆਪਾਂ ਨੇ ਪਹਿਲ ਦੇ ਆਧਾਰ 'ਤੇ ਕਰਨੀ ਹੈ ਜੀ। ਬਾਕੀ ਪੰਜ ਚਾਰ ਗਲੀਆਂ ਨਾਲੀਆਂ ਹੈਗੀਆਂ, ਗਲੀਆਂ ਹੈਗੀਆਂ ਨੇ ਜਿਹੜੀਆਂ ਨਹਿਰ ਵਾਲੇ ਪਾਸੇ, ਉਹ ਨ ਉਹ ਬਣਾਉਣੀਆਂ ਨੇ।
ਇਹ 'ਚ ਰਾਮ ਸਿੰਘ ਰਾਮਾ ਨੇ ਧੰਨਵਾਦੀ ਦੌਰਾ ਕੀਤਾ, ਕੀ ਕਹੋਗੇ ਇਹਦੇ ਬਾਰੇ?
ਮਾਣਯੋਗ ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਗਰ ਪੰਚਾਇਤੀ ਚੋਣਾਂ ਕਰਵਾਈਆਂ ਗਈਆਂ, ਜਿਸ ਵਿੱਚ ਭਿੱਖੀ ਕਸਬੇ ਦੇ ਵਾਰਡ ਨੰਬਰ ਛੇ ਦੇ ਸਰਦਾਰ ਰਾਮ ਸਿੰਘ ਨੇ ਚੋਣ ਚੋਣ ਜਿੱਤ ਪ੍ਰਾਪਤ ਕੀਤੀ। ਅੱਜ ਉਹਨਾਂ ਨੇ ਆਪਣੇ ਵਾਰਡ ਨੰਬਰ ਛੇ ਦਾ ਧੰਨਵਾਦੀ ਦੌਰਾ ਰੱਖਿਆ, ਜਿਸ ਵਿੱਚ ਲੋਕਾਂ ਨੇ ਉਹਨਾਂ ਨੂੰ ਬਹੁਤ ਹੀ ਸਤਿਕਾਰ ਮਾਣ ਬਖਸ਼ਿਆ ਅਤੇ ਨਾਲ ਹੀ ਲੋਕਾਂ ਨੇ ਆਪਣੀਆਂ ਵਾਰਡ ਦੀਆਂ ਮੁਸ਼ਕਲਾਂ ਪ੍ਰਤੀ ਜਾਣੂ ਕਰਵਾਇਆ, ਜਿਸ ਤਹਿਤ ਰਾਮ ਸਿੰਘ ਨੇ ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਪੂਰਾ ਭਰੋਸਾ ਦਿੱਤਾ। ਧੰਨਵਾਦ।
Aone Punjabi Tv ਲਈ ਭਿੱਖੀ ਤੋਂ ਜੁਗਰਾਜ ਚਹਿਲ ਦੀ ਖਾਸ ਰਿਪੋਰਟ।